ਲਓ ਜੀ ਸਾਧ ਸੰਗਤ ਜੀਓ, ਟੈਂਟ ਲੱਦ ਰਹੇ ਹਾਂ ਜੀ। ਅੱਜ ਫਤਿਹਗੜ੍ਹ ਸਾਹਿਬ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਲੰਗਰ ਸੇਵਾ ਦੀਆਂ। ਪਿੰਡ ਦੜਬਾ ਹਰ ਸਾਲ ਲੰਗਰ ਲਾਇਆ ਜਾਂਦਾ ਜੀ ਪਿੰਡ ਵੱਲੋਂ। ਅੱਜ ਟੈਂਟ ਦਾ ਸਮਾਨ ਲੱਦ ਰਹੇ ਹਾਂ ਜੀ।
ਸਮਾਨ ਰੱਖਦੇ ਆ ਜਿੱਥੇ ਤੱਕ ਹੈਗਾ। ਹਾਂ, ਬਿਲਕੁਲ। ਜਦੋਂ ਅਸੀਂ ਵਿਛਾ ਦਿੰਦੇ ਆ, ਬੂਟ ਲੈ ਕੇ ਨਹੀਂ ਕੋਈ ਜਾਂਦਾ। ਠੀਕ ਹੈ। ਬਾਹਰ ਬੂਟ ਕੱਢ ਕੇ ਬੰਦਾ ਚਾਹੇ ਤੇ ਚਾਦਰ।
ਕੀ ਕਰ ਰਹੇ ਹੋ ਅੱਜ?
ਟੈਂਟ ਦਾ ਸਮਾਨ ਲੱਦ ਰਹੇ ਜੀ।
ਫਤਿਹਗੜ੍ਹ ਸਾਹਿਬ ਵਾਸਤੇ?
ਹਾਂਜੀ, ਹਾਂ।
ਠੀਕ ਆ।
ਸੰਗਤ ਦੇਖ ਰਹੇ ਨੇ, ਬਹੁਤ ਪੂਰੀ ਸੇਵਾ ਕਰ ਰਹੀ ਹੈ ਜ਼ੋਰ ਮਾਰ ਕੇ।
ਠੀਕ ਆ।
ਹਾਂ।
ਚੱਲ ਵਧੀਆ।
ਆ ਦਰੀਆਂ ਬਾਬੂ ਨੇ ਨਵੀਆਂ ਦੇ ਦਿੱਤੀਆਂ ਸੀ ਆਪਾਂ ਨੂੰ।
ਚੱਲ ਵਧੀਆ।
ਹਾਂ।
ਠੀਕ ਆ।
ਆ ਜਾਓ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹਗੜ੍ਹ ਸਾਹਿਬ ਵਾਸਤੇ ਟੈਂਟ ਲੱਦ ਰਹੇ ਹਾਂ ਜੀ, ਤਿਆਰੀਆਂ ਚੱਲ ਰਹੀਆਂ ਨੇ ਸੇਵਾ ਦੀਆਂ। ਵਾਹ ਜੀ ਵਾਹ। ਵਾਹ।
ਜਕਾਰੇ ਵਾਲਾ ਜੁੱਗੀ ਲਿਆ। ਮੈਂ ਕਈ ਜਕਾਰੇ ਛੱਡ ਦਿੰਦਾ। ਇਹ ਗੋਭੀ ਨੇ। ਠੰਡਾ ਚਲਾਉਂਦੇ ਨੇ। ਕਿੰਨੇ ਕਰੇ ਹੋਰ? ਉਹ ਜਾਣ ਦੋ।
ਉਹਦੇ ਉੱਤੇ ਕੁਛ ਹੋਰ ਧਰ ਦਾਂਗੇ।
ਲੈ ਓਏ। ਤਾਂ ਸਫਾਈ ਕਰਾਉਂਦਾ ਸਾਲ ਕਾਇ ਨੂੰ ਦੀ ਬਾਬੂ ਕੋਲ ਤੋਂ ਬਾਹਰ।
ਕਿੰਨੇ ਰਹਿ ਗਏ ਯਾਰ? ਬਾਬੂ ਦੀ ਵੀ ਜ਼ਿੰਮੇਵਾਰੀ ਹੈ ਯਾਰ, ਬਾਬੂ ਕਿਹੜਾ ਕੋਲ। ਬਾਬਾ ਠੀਕ ਆ।
ਇਹ ਤਾਂ ਆ ਜਾਣਗੇ ਗਿਣਤੀ ਜਿਹਦਾ ਕੋਈ ਨਹੀਂ।
ਇਹਦਾ ਵੱਡੀ ਚੀਜ਼ ਹੈ ਤਾਂ।
ਇਹਦਾ 24 ਲੱਗਦੇ ਨੇ ਸਾਨੂੰ ਤਾਂ।
ਸਾਨੂੰ ਤਾਂ 24 ਲੱਗੇ ਬਾਬੂ।
ਘਟਾ ਕੀ ਦੱਸਿਆ ਕਰ। ਹੋਰ 24 ਨੇ ਬਾਬੂ।
24, 24।
ਦੁਬਾਰੇ ਗਿਣੀ ਅਗਲਾ।
24, 24, 24।
2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25 ਹੋ ਗਏ ਬਾਬੂ। ਉਹ ਹੱਲੇ 24 ਕੋਈ ਗੱਲ ਕਰ ਕੱਚੀ।
24।
ਪਹਿਲਾਂ।
ਫਿਲਮੀ ਕਰਨਾ
ਆਉਰਾ ਕਰ ਦਿੰਨੇ ਆ ਓਏ, ਅੱਗ ਸਾਈਡ ਨਾ ਕਰਦੀ ਫਿਰ ਥੱਲੇ ਹਾਂ, ਵੀ ਆ ਬੈੱਡ ਇੱਕ ਅੱਡ ਬਣ ਗਿਆ, ਬੈੱਡ ਬਣ ਗਿਆ ਜਿੱਧਰ ਜਿਵੇਂ ਤੂੰ ਕਹਿੰਦਾ ਸੀ ਕੱਲ।
ਨਾ। ਇਹਦੇ ਉੱਤੇ ਕੁਛ ਹੋਰ ਟਿਕ ਜੂ।
ਓਏ ਓਏ, ਆ ਬਣਾਤਾ ਬੈੱਡ, ਤੂੰ ਬੈੱਡ ਬਣ ਗਿਆ ਦੇਖਾ, ਬਣਾਤਾ ਬੈੱਡ ਤੂੰ ਅੱਜ ਫੇਰ ਬਣਾਤਾ ਬੈੱਡ। ਆਏ ਬਾਈ, ਚਾਹ ਪੀ ਲੈ ਮੁੰਡੇ।
ਸੰਗਤਾਂ ਛਕ ਰਹੀਆਂ ਨੇ ਜੀ ਚਾਹ। ਚਾਹ ਦੀ ਸੇਵਾ ਲਾਈ ਗਈ ਹੈ ਕਿਸੇ ਵੀਰ ਵੱਲੋਂ, ਨਾਲ ਮਟਰ ਚਾਹ ਦੇ। ਇਹ ਸੇਵਾਦਾਰ ਪੂਰਾ ਤਕੜਾ, ਬਹੁਤ ਜ਼ੋਰ ਮਾਰਦਾ ਆ ਵੀ, ਬਹੁਤ ਜ਼ੋਰ ਮਾਰਦਾ।
ਇਹ ਚਾਹ ਦੀ ਸੇਵਾ ਲਾਈ ਹੈ ਮਾਡਰੂ ਨੇ, ਨਾਲ ਆਪਾਂ ਮਟਰ ਖਾ ਰਹੇ ਆ ਚਾਹ ਦੇ।
ਅੱਛਾ, ਪੰਜਾਬ ਸ਼ਿੰਗਾਰ, ਠੀਕ ਆ।
ਪੰਜਾਬ ਸ਼ਿੰਗਾਰ।
ਕਿਉਂ ਕਮੈਂਟ ਕਹਿ ਕੇ ਪੰਜਾਬ ਸ਼ਿੰਗਾਰ ਦੀ ਬੇਇੱਜ਼ਤੀ ਕਰਾਓਗੇ? ਕਮੈਂਟਾਂ 'ਚ ਹੋਰ ਕੁਝ ਨਹੀਂ ਹੋਣਾ, ਵਾਹਿਗੁਰੂ ਨਹੀਂ ਹੋਣਾ, ਪੰਜਾਬ ਸ਼ਿੰਗਾਰੇ ਹੋਊਗਾ।
ਹੈਲੋ ਜੋਨੇ, ਕੱਲ ਨੂੰ ਆਇਆ ਅੱਜ ਕੀ ਆਇਆ? ਕੱਲ ਦੇ ਬੁਲਾਉਣ ਲੱਗ ਰਿਹਾ ਤੈਨੂੰ। ਹਾਂ ਲੈ ਬਈ ਲੈ। ਹਾਂ,
ਬਸ ਥੋੜੀ ਥੋੜੀ ਪਾ ਦੇ।
ਚਾय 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 ਚਾय
ਦਾਖ ਵਾਲਾ ਭੁਜੀਆ, ਦਾਖ ਵਾਲਾ ਭੁਜੀਆ ਵੀ ਲਿਆ ਫਿਰ।
ਚਾय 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 ਚਾय।
ਗਲਾਸ ਫੜ, ਸਾਰੇ ਫੜ ਲੈ।
ਆਜਾ ਕੱਪ ਚਾय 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 ਚਾय
ਓਏ ਚਾਹ ਕਿੱਥੇ ਪੀਂਦੇ ਨੇ? ਦੁੱਧ ਪੀਂਦੇ ਨੇ।
ਕੀ ਕਰ ਰਹੇ ਹੋ ਬਾਈ? ਸਿੱਧਾ ਲੱਦ ਰਹੇ ਹੋ?
ਬਿਸਕੁਟ ਲਿਆਉਂਦੇ ਬਾਈ।
ਹਾਂਜੀ, ਸਿੱਧਾ ਲੱਦ ਰਹੇ ਜੀ। ਯਾ ਬਾਬੂ ਤੋਂ ਲੱਦਾ ਸਿੱਧਾ ਅੱਜ।
ਹਾਂ,
ਤੇ ਬਾਬੂ ਨੂੰ ਕਿਹਾ ਵੀ ਸਿੱਧਾ ਤਾਂ ਲੱਦੇ, ਚਾਹ ਤਾਂ ਪਿਆ।
ਹਾਂ, ਇਹ ਹੱਕ ਬਣਦਾ।
ਪਕੌੜਾ ਸ਼ਕੌੜਾ ਹੀ ਬੁੜਕੂਗਾ ਫਿਰ, ਐ ਤਾਂ ਫਿਰ ਐ ਖਾਲੀ ਹੱਥ ਤਾਂ ਨਹੀਂ ਮੁੜਦੇ ਸੀ।
ਠੀਕ ਹੈ
ਬਾਈ, ਦੋ ਗਲਾਸ।
ਵਾਹਿਗੁਰੂ।
ਤੇ ਤੂੰ ਗਲਾਸ ਨਿਕੜਦੇ ਫਿਰ। ਵਾਹ ਬਾਈ, ਅੱਗੇ ਹੀ ਹੁਣ ਕਰਾ।
ਲਓ ਜੀ, ਲਓ ਜੀ।
ਚਾय ਚਾय ਕੀ ਕਹਿੰਦਾ ਸੀਗਾ?
ਚਾਏ ਚਾਏ ਐਂ ਕਰਦਾ ਸੀ।
ਭੁਜੀਆ, ਭੁਜੀਆ ਲੈ।
ਲਿਆਓ ਜੀ ਪ੍ਰਧਾਨ ਜੀ। ਹਾਂ,
ਮੈਂ ਵੀ ਅੰਕਲ।
ਲਓ ਜੀ, ਲੰਗਰ ਸੇਵਾ ਵਾਸਤੇ ਸਿੱਧਾ ਪਤਾ ਲੱਦ ਰਹੀਆਂ ਨੇ ਸੰਗਤਾਂ।
ਬਿਸਕੁਟ ਤਾਂ ਨਹੀਂ ਖਾਣਾ?
ਪ੍ਰਧਾਨ ਤਾਂ ਇਹੀ ਹੁੰਦੇ ਨੇ।
ਚਾਹ ਮੈਂ ਪੀ ਆਇਆ।
ਲਓ ਜੀ, ਸਿੱਧਾ ਲੱਦ ਰਹੇ ਹਾਂ।
ਓਏ ਬੇਸਣ ਉਹਦੇ ਨਾਲ ਖੰਡਾ ਕੀ, ਖੰਡਾ ਕੀ ਬੇਸਣ ਲਈਏ।
ਖੜ ਜਾ, ਖੜ ਜਾ।
ਓਏ ਬਾਕੀ ਜਾ ਉਰੇ ਲਾ ਦੇ
ਉਹ ਭਾਈ।
ਕਿਉਂ ਜੀ, ਕਿੰਨੇ ਹੋ ਗਏ?
18 18 ਵਧੀਆ ਦਾਨ ਹੋ ਗਏ, ਇੱਕ ਆ ਰਿਹਾ ਹੋਰ 18 19।
ਦੂਣੀ।
38 ਪੀਪੇ ਦਾਨ ਆ ਗਏ ਨੇ ਜੀ।
38 ਪੀਪੇ? ਚਲੋ ਵਧੀਆ।
ਇਹ ਦਾਨ ਆ ਗਿਆ, ਮਤਲਬ ਕਿ ਕੁਸਾਰ ਹੈ।
ਚਲੋ ਵਧੀਆ।
ਪਹੁੰਚਾ ਰਹੇ ਨੇ ਸੰਗਤ ਜਿਹੜੇ।
ਠੀਕ ਹੈ। ਕੀ?
ਹਾਂ, ਚਾਰ ਉੱਚ।
4-5 ਕੁਇੰਟਲ ਹੈ।
ਵਾਹ ਜੀ ਵਾਹ, ਸ਼ਾਬਾਸ਼ ਜੀ।
ਇਹ ਹੈਗਾ ਕਾਸਟਰਡ
ਦੇਸੀ ਘਿਓ ਦਾ ਪਿਓ।
ਤੇਜ਼ਾਬ ਨੂੰ ਅੱਡ ਰੱਖ ਲਾ।
ਮਿਕਸਰ ਚ ਧਰ ਲਓ।
ਧਰ ਲੈ, ਧਰ ਲੈ। ਦੇਸੀ ਘਿਓ, ਜਮੈਣ। ਆ ਗਿਆ ਓਏ ਕਲਾਵੰਤ।
ਇਹ ਤਾਂ ਮੂਹਰੇ ਧਰ ਦੇ।
ਡਿੱਗੂ ਮਾਲ।
4 ਕੁਇੰਟਲ ਆਊਗਾ।
ਉਹ ਚੋਂ ਤਾਂ ਉਹ ਕਰ ਜਿਹੜਾ ਉਹ ਬੇਸਣ ਹੈ, ਉਹ ਮੁੜਦਾ ਹੋਊਗਾ।
ਨਾ ਮੁੜਦਾ ਫਿਰ ਉਹ।
ਚਲੋ ਉਧਰ ਕੱਢ ਕੇ।
ਲਾਲ ਮਿਰਚ ਹੈਗੀ ਕਿਸੇ ਦੇ ਨਿਗਾਹ ਚ?
ਲੈ ਜੀ, ਲੈ, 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 ਲੈ।
ਆ ਗਈ। ਲਾਲ ਮਿਰਚ ਹੈ, ਹਲਦੀ ਤੇ ਲਾਲ ਮਿਰਚ।
ਹਾਂ।
ਹੌਲੀ ਹੌਲੀ। ਮੈਦਾ ਬਈ ਇਹ। ਮੈਦੇ ਦਾ ਥੈਲਾ ਇੱਕ ਸਾਈਡ ਤੇ ਰੱਖ।
ਬੱਲੇ ਬਰੋਂ ਲੈ ਦੇ, ਫੁੱਟ ਜਾਣਗੇ ਤੇ।
ਨਹੀਂ, ਪਿੱਛੇ ਤੇਰੀ ਚਲੋ ਕਿਆ?
ਇਧਰਲੀ ਸਾਈਡ।
ਇਹ ਮੈਦਾ ਕੀ ਕੰਮ ਆਊਗਾ?
ਇਹਦਾ ਹੁਣ ਲੱਗਿਆ ਇੱਕ ਥੈਲਾ।
ਨਾ, ਫਿਰ ਉਸ ਹਿਸਾਬ ਤੇ ਰੱਖ ਲਾਂਗੇ। ਹੋਰ ਧਰ ਲੈ ਨੀਚੇ। ਉਹੀ ਗੱਲ ਆ ਨਾ।
ਬਸ ਕਰੀ ਜਾਓ ਬਾਈ।
ਧਰ ਲੈ, ਧਰ ਲੈ, ਉਰੀ ਧਰ ਲੈ। ਥੱਲੇ ਧਰ ਲਓ ਇਹਨੇ।
ਪੀਪੇ ਰਹਿ ਗਏ। ਪੀਪੇ ਜਾਣ ਦੋ ਬਈ। ਹਾਂ, ਆ ਮੈਂ ਆਹ ਬੇਸਣ ਚੱਕੋ ਬਈ, ਜਿਹੜਾ ਥੱਲੇ ਪਿਆ। ਦੋਏ ਬੇਸਣ ਦੇ ਨੇ ਇਹ। ਆ ਵੀ ਬੇਸਣ ਹੈ।
40 ਉਦਾਨ ਵਾਲੇ ਆ ਗਏ।
ਇਹ ਕਿੰਨੇ ਆ ਗਏ?
ਆਹ ਕਟਾਈ ਨਾਲ ਤੇਰੇ ਬਾਈ, ਇਹਨੂੰ ਪਿਛਲੀ ਵਾਰ ਇੱਕ ਪੀਪਾ ਫੁੱਟ ਗਿਆ।
ਦੋਏ, ਦੋ ਰੱਖਿਓ ਜਰਾ। ਥੱਲੋਂ ਚਾਰ ਦੀ, ਉੱਪਰ ਨਾ, ਉੱਪਰ ਦੋ ਦੀ ਜਾਂ ਤਿੰਨ ਦੀ।
ਉੱਤੇ ਚਾਹੇ ਪੀਪਿਆਂ ਦੇ ਉੱਤੇ।
ਬਹੁਤ ਨੇ, 10 40।
80 ਨੇ।
ਇਹ ਤਾਂ
ਲੈਣ ਬਣਾ।
ਹਾਂ।
ਮਿੰਟੂ ਓਏ, ਗਿਣ ਕੇ ਲਏ ਹੋਂਗੇ ਪੀਪੇ ਤਾਂ? ਗਿਣ ਕੇ ਲਏ?
ਦੋ ਦੋ ਲੈ ਜਾ।
ਆ ਚੱਕ ਲਓ ਪਹਿਲਾਂ। ਹੌਲੀ ਹੌਲੀ, ਆ ਕਾਗਜ਼ ਨਾ ਪੱਟ ਜੇ।
ਹੌਲੀ ਮਾਰੋ ਕਾਕੂ। ਆਉਣ ਦੇ ਓਏ, ਆਉਣ ਦੇ।
ਦੋ ਦੋ ਫੜਾ।
ਹੌਲੀ ਹੌਲੀ।
ਮਾਰ ਲੈ ਇਹਨੂੰ।
ਇਹ ਥੱਲੋਂ ਖੋਲਤਾ ਨਾ, ਛੱਲ ਪੈਂਦੀ ਦੇਖੀ ਤੇਰੇ।
ਕਿੰਨੇ ਕੁ ਰਹਿ ਗਏ?
ਦੋ ਦੋ ਮਾਰ ਕੇ। ਦੋ ਦੋ।
ਉਹ ਲੰਗਰ ਨੂੰ ਡਿੱਗੂਗਾ ਸਮਾਨ।
ਓਏ, ਆ ਚੱਕ ਯਾਰ ਪਹਿਲਾਂ।
ਚੱਕ ਬਾਈ, ਚੱਕ।
ਤਾਰੀ, ਤਾਰੀ।
ਕਾਦਾ ਦੇਖ ਲੈ।
ਮੈਂ ਕਹਿੰਦਾ ਬਚਾ ਦੇ, ਨਿਕਲਣਾ ਬਾਬਾ ਲੰਗਰ ਨੂੰ।
ਹਾਂ, ਬਹੁਤ ਹੈ। ਹਾਂ, ਇਹਦੇ ਐਂ ਕਰਿਓ, ਆਪਸ ਵਿੱਚ ਡਿੱਗਣ ਤੋਂ ਆ ਚੌਲ ਫਸਾ ਦਿਓ ਵਿਚਾਲੇ। ਹਾਂ, ਆਪਸ ਵਿੱਚ ਨਹੀਂ ਫਿਰ ਡਿੱਗਣਗੇ ਇਹ। ਚੌਲ ਫਸਾ ਕੇ ਫਿਰ ਬਾਅਦ ਚ ਕੱਢ ਦਾਂਗੇ ਉੱਥੇ ਜਾ ਕੇ। ਅੱਗੇ ਕਿਉਂ ਸਾਰਾ? ਹੌਲੀ ਹੌਲੀ ਹੌਲੀ, ਫੁੱਟਦਾ ਬਹੁਤ ਛੇਤੀ ਹੁੰਦਾ ਇਹ।
ਦੇ ਕਿਆ
ਉਹ ਚੌਲ ਵਾਲੇ ਥੈਲੇ ਲਿਆ।
ਬਸ ਚੌਲ
ਨਹੀਂ ਚੱਲਦੀ।
ਓਏ, ਆਓ ਖੜਿਆ ਮੋਟਰਸਾਈਕਲ ਕਿਹਦਾ?
ਇੱਧਰ ਆ ਆ ਲੈ ਬਾਈ ਚੌਲ।
ਤੂੰ ਚਾਬੀ ਵਿੱਚ ਲੈ ਜਾ। ਆਪੇ ਦੇਖੀ ਉਹ ਥਾਂ ਚ।
ਕਿੱਥੇ ਜਾਣਾ? ਕਿੱਥੇ ਜਾਣਾ?
ਹੈ ਘਰੇ ਜਾ ਕੇ ਆਉਣਾ ਹੈ ਸੰਨੀ ਨਾਲ।
ਬੋਝ ਕਿਤੇ ਫਸਾਈ ਨਾ ਅੰਬਰ ਤਾਂ।
ਅੰਬਰ ਦਾ ਅੰਦਰ ਲਾ ਦੂੰਗਾ।
ਆ ਦਿੱਤੇ ਜੇ ਫਸਾ ਦੇ। ਆ ਵੀ ਚੌਲਾਂ ਦਾ ਹੈ।
ਅੱਗੇ ਖੜੇ ਕਰ ਦੇ, ਖੜਾ ਕਰ ਦੇ, ਮੈਂ ਫਿਰ ਜਾਣਾ। ਨੂਨ ਆ ਹੈ।
ਆ ਵੀ ਚੌਲ ਆ ਵੀ ਲਿਜਾ।
ਆ ਚਾਵਲ ਲੈ ਜਾ ਬਾਈ।
ਉਹ ਪਰਲੇ ਪਾਸੇ ਕੀ ਹੈ? ਉਹ ਥੈਲੇ ਦੇਖਿਆ ਉਤਲੇ ਚ।
ਅੱਜ ਆ ਮੱਛਰ ਜਿਹਾ ਕਿੱਥੋਂ ਆ ਗਿਆ ਨਾ?
ਆ ਜਾ, ਆ ਬੇਸਣ ਆ ਬਾਈ ਓਏ।
ਉਹਦੀ ਪੱਗ ਦੇਖੀ।
ਇਹਨੂੰ ਬੋਝ ਕੇ ਨਿਕਲ ਤੇ
ਆ ਤਾਂ ਉਹ ਹੈ, ਚਾਹ ਚ ਪਾਉਣ ਵਾਲਾ ਸਮਾਨ ਹੈ, ਮਿਕਸ ਹੈ।
ਮੱਛਰ ਜਾ, ਮੱਛਰ ਜਾ, ਮੱਛਰ ਜਾ।
ਇਹਨੂੰ ਵਿੱਚੇ ਫਸਾ ਦੇ ਉੱਥੇ।
ਚੱਲੋਗੇ ਤੁਸੀਂ?
ਚੱਕੀ ਆ ਬਈ ਆਹ।
ਲੇਟ ਆਉਂਗੇ। ਅੱਛਾ, ਸਾਰੀ ਟੀਮ।
ਇਹ 'ਚ ਕੀ ਹੈ?
ਉਹੀ ਕੁਛ ਹੈ ਜ਼ਮੀਨ। ਉਹ ਨਹੀਂ ਤਾਂ ਮਗਰ ਇੱਥੇ ਚਾਹ ਪਾਣੀ ਤਾਂ ਤੜਕੀ ਕਰਾਂਗੇ ਨਹੀਂ ਜਾ ਕੇ। ਬੋਲ ਬੋਲ।
ਕੀ ਹੈ ਇਹ?
ਮਿਕਸ ਤੈਨੂੰ ਕਹਿੰਦਾ ਲੱਗ ਰਿਹਾ।
ਖੰਡ।
ਹਾਂ,
ਇੱਥੇ ਤਾਂ ਲੈ
ਇਹਨੂੰ ਮਗਰ ਚ ਰੱਖ, ਫਿਰ ਖੋਲਾਂਗੇ ਜਾ ਕੇ।
ਆ ਚਾਹ ਸੁੱਖੀ ਇੱਧਰੇ ਰੱਖ ਲਾ।
ਇਹ 'ਚ ਕੀ ਹੈ?
ਉਹ ਆ ਗਿਆ ਇੱਕ ਡੀਲ ਹੋਰ।
ਆਓ ਪਿਆ ਚਾਹ ਸੁੱਖੀ ਦਾ। ਇਹਦਾ ਮਿਕਸ ਹੈ।
ਚੀਨੀ ਹੈ ਨਾ?
ਚੀਨੀ ਉਹ ਆਏ, ਇਹਨੂੰ ਫਸਾ ਦੋ ਉੱਥੇ, ਉੱਥੇ ਫਸਾ ਦੋ,
ਚੀਨੀ ਮਿਕਸ ਮਿਕਸ ਹੀ ਹੈ ਇਹ।
ਵਿਚਾਲੀ ਫਸਾ ਦੋ ਉਹਨਾਂ ਦੇ।
ਆ ਬੇਸਣ ਉਹ ਕਰ ਲਾ। ਉਹ ਚੱਕ ਲੈ ਬਾਈ ਸਰਫ ਦੇ ਪੈਕਟ।
ਇਹ ਸਮਾਨ ਲਿਓ, ਇਹ 'ਚ ਕੀ ਹੈ?
ਆ ਵੀ ਆ ਕੀ ਹੈ?
ਚੀਨੀ ਹੈ ਜੀ ਵੀ। ਨਾ,
ਲੈ, ਆ ਗਿਆ ਇੱਕ ਟੀਨ ਘੱਟ ਤੀ, 80 ਟੀਨ ਹੋ ਗਏ ਪੂਰੇ, 80 ਟੀਨ ਹੋ ਗਏ।
ਨੂਣ
ਲਓ ਜੀ, ਫੜਾ ਦੋ, ਫੜਾ ਦੋ।
ਆ ਫੜਾ ਬਾਈ।
ਇਹ ਕੰਨੇ ਕੱਟੇ ਉਧਰ ਨੂੰ ਪਤਾ ਨਹੀਂ ਕਿਹਦਾ ਹੈਗਾ।
ਪਹਿਲਾਂ ਝੂਟਾ ਮਰਾਈ ਖੜਾ ਤਾਂ ਉੱਥੇ। ਨਾ ਪਹਿਲਾਂ ਵੀ ਅਸਲੀ ਆਈ ਚ ਕੀ ਆ? ਆਹ ਸਮਾਨ
ਇਹ ਚ ਮਿਕਸ ਹੈ ਸਾਰਾ ਸਮਾਨ ਵਿੱਚ, ਜੀਰਾ ਜੂਰਾ ਸਾਰਾ ਕੁਝ।
ਮਾਂ, ਮੈਨੂੰ ਤਾਂ ਪਤਾ ਨਹੀਂ ਇਹਨਾਂ ਦਾ।
ਯਾਰ ਮੰਗਣਾ ਹੈਗਾ
ਹਾਂ,
ਮੰਗਣਾ ਵਧੀਆ ਯਾਰ ਸਮਾਨ ਹੈ।
ਆ ਚੱਕ ਪਹਿਲਾਂ ਦੇਸੀ ਘਿਓ ਚੱਕ।
ਆਉਣ ਦੇ ਮਸਾਲੇ ਆਈਆਂ।
ਕਿੱਥੇ ਆ ਬਸ ਧਰ
ਚਕਾ ਬਈ ਸਮਾਨ ਕੁਲਵੰਤ।
ਹੁਣ ਦੇ ਓਏ, ਹੁਣ ਦੇ MDH ਦਾਖਾਂ ਦੇ ਓਏ।
ਆ ਪਰਾਂ ਚੱਕੀ, ਆ ਤੇਜ਼ਾਬ ਵਾਲੀ ਪਰਾਂ ਚੱਕ। ਇਹ ਥੱਲੇ ਸਮਾਨ ਪਿਆ, ਥੱਲੇ ਸਮਾਨ ਪਿਆ ਇਹਦੇ।
ਇਹਦੇ ਥੱਲੇ ਜੀਰਾ ਡੱਬੀਆਂ।
ਹਾਂ, ਚੱਕ ਲਾ। ਆ ਪੰਜਾਬ ਕਿੰਗ ਚਕਾ ਦੇ।
ਇੱਥੇ ਦੇਖ ਲਿਓ ਮੜਾ ਕੀ ਲਿਖਿਆ ਹੈ ਓਏ।
ਆ ਇਹਦੇ ਥੱਲੇ ਕਾਜੂ ਰਹਿ ਗਏ। ਆ ਕਾਜੂ ਚੱਕੇ ਦੇ ਥੱਲੇ।
ਕਾਜੂਆਂ ਦਾ ਇੱਕ ਉਧਰ ਪਿਆ ਉਹ।
ਕਾਜੂ ਤਾਂ ਆ ਪਏ ਨੇ।
ਆ ਚੱਕ ਕਾਜੂ, ਕਾਜੂ ਇਹ ਚ ਨੇ, ਉਹਦਾ ਬਦਾਮ ਨੇ।
ਲਵਲੀ ਕਾਜੂ ਨੇ।
ਬਦਾਮ ਚੱਕ। ਚੱਕ ਉਹ ਬਦਾਮਾਂ ਦਾ ਥੈਲਾ। ਚੱਕ ਇੱਕ ਹੋਰ ਬਦਾਮਾਂ ਦਾ ਥੈਲਾ। ਆ ਇੱਕ ਹੋਰ ਰਹਿ ਗਿਆ, ਬਦਾਮ ਨੇ ਵੀ।
ਇਹ ਵੀ ਚਣਾ ਬਦਾਮ ਨੇ, ਇਹ ਤਾਂ ਹੋਰ ਹੀ ਕੁਛ।
ਹੋਰ ਕੁਛ ਹੈ? ਚਣਾ।
ਇਹ ਤਾਂ ਹੋਰ ਹੈ, ਪੋਲਾ ਜਿਹਾ ਮਾਲ ਹੈ ਬਈ।
ਯਾਰ ਉਹਦਾ ਪਾਊਡਰ ਹੈ।
ਮਗਜ ਨੇ, ਮਗਜ ਬਰੀਕ। ਖੋਪਾ ਬੂਰਾ ਤੇ ਮਗਜ।
ਕਾਬਲੀ ਚਨਾ ਹੈ, ਦੇਖ।
ਆ ਖੋਪਾ ਬੂਰੇ ਨੇ ਬਹੁਤ ਭਾਵੇਂ ਦਿੱਤ ਖਾ।
ਆਹਾ, ਆ ਛਾੜੀਆਂ। ਉਹ ਨੂਣ ਰਹਿ ਗਿਆ, ਨੂਣ।
ਓਏ ਨੂਣ ਜਿਹੜਾ ਹੋਰ ਪਿਆ, ਕੀ ਇਹ?
ਕੀ ਰਹਿ ਗਿਆ ਦੇਖ, ਆ ਅਚਾਰ ਚੂਰ ਜਿਹਾ ਧਰ ਲੋ। ਨੂਣ ਹੈ ਵੀ, ਨੂਣ ਆ। ਆ ਨੂਣ ਆ, ਥੱਲੇ ਸਰਫ ਆ। ਇਹਦਾ ਤੇਜ਼ਾਬ ਆ। ਥੱਲੇ ਵਾਲਾ ਸਰਫ ਆ। ਨੂਣ ਆ। ਨੂਣ ਦੇ ਥੈਲੇ ਨੇ।
ਸਾਈਡ ਤੇ ਸਹੀ ਹਿਸਾਬ ਨਾਲ ਰੱਖ ਲੈ, ਥੱਲੇ ਨਾ ਡਿੱਗਣ ਨਾ।
ਕੀ ਕਹਿੰਦਾ ਸੀ? ਬੋਲਦੇ ਹੁਣ।
ਅੱਜ ਸਾਡਾ
ਹਾਂ
ਪੇਜ ਦਾ ਵਧੀਆ ਬੰਦਾ ਉਹ ਅੱਜ ਹੈ ਨਹੀਂ, ਗੈਰ ਹਾਜ਼ਰ।
ਬਲਿੰਦਾ ਕੇ?
ਬਲਿੰਦਾ ਨਹੀਂ, ਨੌ।
ਡਰ ਕੇ ਕਿਉਂ ਬੋਲਦਾ?
ਉਹਨਾਂ ਦੇ ਉੱਪਰ ਨਾ ਕੁਛ ਰੱਖੇ ਬਸ।
ਬ్రో
ਇਹਨੂੰ ਉੱਤੇ ਟੰਗ ਦੇ। ਉੱਤੇ ਟੰਗ ਦੇ ਇਹਨੂੰ।
ਆ ਗੰਢੇ ਨੇ ਚ ਦਾਲਾਂ ਗੰਢੇ। ਬਾ ਬਾਬੇ ਦੇ ਆ ਵੀ ਪਿਆ, ਉਹ ਵੀ ਖੁੱਲਾ ਰੱਖਾਂਗੇ, ਪਿੱਛੇ ਰੱਖਾਂਗੇ ਇਹਨੂੰ, ਬਾਬੇ ਦੇ ਲਾਹਾਂਗੇ। ਓਏ ਬਾਬੇ ਦੇ ਲਾਹਾਂਗੇ ਇਹਨੂੰ ਸਾਈਡ।
ਇਹਨੂੰ ਸਾਈਡ ਤੇ ਕਰ ਦੇ ਬਸ ਇੱਧਰ।
ਟੱਕ ਦੀ। ਮੈਂ ਵੀ ਤੂੰ ਉਰੇ ਕਾਹਦੇ ਵਾਸਤੇ ਖੜੇ ਆ? ਡੇਗ ਤੇ ਕੱਪੜੇ।
ਦੇਸੀ ਘਿਓ ਦੀ ਉਹ ਡੱਬੀ ਜੋਤ ਵਾਸਤੇ ਰੱਖਣੇ ਨੂੰ।
ਇਹਦਾ ਜਾ ਕੇ
ਇਹਦਾ ਸੁੱਕੀ ਸਮਾਨ
ਟੈਂਟ ਵਾਲੀ 'ਚ ਬੰਦੇ ਬਿਠਾਵਾਂਗੇ ਬਈ, ਫਿਰ ਬੰਦੇ ਕਿੱਥੇ ਜੰਮਾਂਗੇ? ਬੰਦੇ ਸਿਲੰਡਰਾਂ ਨਾਲ ਬਿਠਾਵਾਂਗੇ।
ਇਹਦਾ ਸਿਸਟਮ ਇਹ ਹੋ ਸਕਦਾ ਹੈ, ਉਸੇ ਚ ਮਾਈਆਂ, ਅੱਧੀਆਂ ਮਾਈਆਂ ਉਹ ਚ ਆ ਜਾਣ, ਮਾਈਆਂ ਦੇ ਨਹੀਂ ਤਾਂ ਦੋ ਗੱਡੀਆਂ ਹੋਣਗੀਆਂ ਬਾਈ।
ਮਾਈਆਂ ਦੇ ਤਾਂ ਹੋਣਗੀ, ਦੋ ਹੈਗੀ ਨੇ ਫਿਰ।
ਫਿਰ ਸਬਜ਼ੀ ਵਾਲੀ ਚ ਮਾਈਆਂ ਦੇ ਇੱਕ ਅੱਧੀ ਚ ਸਬਜ਼ੀ ਹੋ ਜਾਣਗੀਆਂ ਮਾਈਆਂ।
ਉਹ ਸਬਜ਼ੀ ਤਾਂ ਕਹਿੰਦੇ ਕੱਲ ਨੂੰ ਲੈ ਕੇ ਜਾਣੀ।
ਕੱਲ ਨੂੰ ਨਹੀਂ ਲੈ ਕੇ ਜਾਣੀ।
ਹਾਂ, 24 ਨੂੰ ਕਿਹਾ।
ਹਜੇ ਰਾਏ ਨਹੀਂ ਹੋਈ, ਮੀਟਿੰਗ ਨਹੀਂ ਹੋਈ।
ਨਹੀਂ ਬਣੀ ਹਜੇ, ਮੀਟਿੰਗ ਬੈਠੂਗੀ।
ਮੀਟਿੰਗ ਬੈਠੂਗੀ, ਫੇਰ ਮਤਾ ਪਾਸ ਹੋਊਗਾ।
ਵੀ ਕਰਦੇ ਤੇ ਫਿਰ ਕੱਲ ਬਣੀ ਨਹੀਂ।
ਸਬਜ਼ੀ ਕੱਲ ਨੂੰ ਜਾਊਗੀ।
ਇਹ ਚੱਕਰ ਪੈ ਰਿਹਾ ਯਾਰ।
ਪਹਿਲੇ ਇੱਕ ਚ ਪਾ ਲਓ ਬਾਈ।
ਟਰਾਲੀ ਵੀ ਜਾਊ ਕੋਈ ਸੱਚੋਂ?
ਆਪਣੀ ਟਰਾਲੀ
ਹੋਰ ਆ ਕਹਿੰਦੇ ਹਵਾਰੇ ਗਲੀ ਵਿੱਚ, ਕਹਿੰਦੇ ਹਵਾਰੇ ਗਲੀ ਚ।
ਉਹ ਸਬਜ਼ੀ ਸਬਜ਼ੀ।
ਉਹ ਗੱਡੀ ਦੇ ਮਗਰ ਆਊਗੀ। ਉਹਦਾ ਚਾਲੀਆਂ ਡਿੱਕ ਕੇ ਆਉਣਗੀਆਂ।
ਅੱਛਾ, ਟਰਾਲੀ ਚ।
ਹਾਂ।
ਉਹ ਜੇ ਹੁਣ ਸਬਜ਼ੀ ਧਰੀ ਚਾਲੀਆਂ ਉਹ ਚ ਡਿੱਗ ਜਾਣਾ।
ਸਬਜ਼ੀ ਇੰਨੀ ਕਿ
ਖਿੱਚਣੀ ਨਹੀਂ।
ਪਿਛਲੀ ਵਾਰੀ ਉਸੇ ਟਰਾਲੀ 'ਚ ਕੀਤੀ ਸਬਜ਼ੀ।
ਉਸੇ ਤੇ ਚਾਲੀਆਂ ਮਤਲਬ ਉਹ ਚ ਟੈਂਟ ਚ ਧਰ ਲੈਣੇ।
ਅੰਬਰ ਤੋਂ ਹੀ ਲੈ ਕੇ ਗਏ ਟਰਾਲੀ ਫੁੱਲ ਤੀ, ਅੰਮ੍ਰਿਤ ਨੂੰ ਪੁੱਛ ਲੈ, ਕਾਗਜ਼ ਪਾ ਕੇ ਤੋਰੀ ਤੀ।
ਉਧਰੋਂ ਚੱਕੋ ਪਹਿਲਾਂ ਸਮਾਨ ਅੰਦਰੋਂ।
ਇਹਦਾ ਵਧੀ ਜਾਊ ਕੰਮ।
ਬਾਹ ਉੱਥੇ ਛੱਡ ਦੋ ਥੱਲੇ ਦਾ।
ਅੰਬਰ ਤੇ ਨਾ ਗਏ ਤੇ।
ਆ ਚੱਕਾ ਛੱਡ ਦੇ, ਪਿਆਜ਼ ਚੱਕ ਲਾ।
ਦੇਸੀ ਸਮਾਨ ਵਧੀ ਜਾਂਦਾ, ਸਮਾਨ ਵਧ ਗਿਆ।
ਹਾਂ ਬਾਈ, ਬਾਲਟੀ ਵੀ ਪਿੱਛੇ।
ਨਹੀਂ, ਦੋ ਤਾਂ ਬੁੜੀਆਂ ਨੇ ਆਉਣਗੀਆਂ।
ਦੋ ਤਾਂ ਬੁੜੀਆਂ ਵਾਲੇ ਹੋ ਗਏ। ਇਹ ਕਹਿਣ ਦਾ ਬਾਬਾ ਵੀ ਐ ਕਹਿੰਦਾ ਵੀ ਸਬਜ਼ੀ ਕਦੋਂ ਜਾਊ।
ਹੌਲੀ ਓਏ, ਹੌਲੀ ਹੌਲੀ, ਧੱਕੀ ਨਾ ਪਾ।
ਹੋਰ ਵਧਾ ਦੇ।
ਕਾਹਦੇ ਵਾਸਤੇ? ਸਬਜ਼ੀ ਵਾਸਤੇ ਵਧਾ ਦਾਂਗੇ ਆਪਾਂ ਨੇ ਕਿਹੜਾ।
ਟਰੱਕਾਂ ਨਾਲ ਜਗ੍ਹਾ ਤੇ ਰੁਕਦੀ, ਕਦੀ ਟਰੱਕ ਹੀ ਰੁਕਣਾ।
ਉਹ ਆ ਗਏ ਨੇ, ਉਹ ਆ ਰਹੇ ਨੇ ਭਾਂਡੇ।
ਬਾਬਾ ਜੀ, ਕੋਚ ਸਾਹਿਬ ਆਪ ਅੱਗੇ ਹੋਏ ਨੇ। ਕੋਚ ਸਾਹਿਬ ਲੈ ਕੇ ਆ ਰਹੇ ਨੇ ਭਾਂਡੇ।
ਕਿੱਥੇ ਆ? ਕਿੱਥੇ ਆ?
ਸਾਰੀ ਸੰਗਤ ਦੀ ਆ ਗਏ ਜੁੱਗੀ ਜੀ, ਮਾੜਾ ਕਹਿ ਦਿਓ ਜੀ ਇੱਕ ਵਾਰ।
ਪੈਰ ਬਚਾ ਕੇ, ਪੈਰ ਤੇ ਨਾ ਧਰ ਦਿਓ ਕਿਸੇ ਦੇ।
ਸਮਾਰਟ ਵਰਕ ਕਰ ਰਿਹਾ, ਸਮਾਰਟ ਵਰਕ। ਆਉਣ ਦੇ ਬਾਈ।
ਚੱਕ ਦੇ, ਫੜਾ ਦੇ ਅਵਤਾਰਾ।
ਫੜ ਲੈ ਬਾਪੂ।
ਅਵਤਾਰ ਹਿੱਲ ਗਿਆ ਓਏ। ਅਵਤਾਰ ਚ ਵਜਨ ਘੱਟ ਆ, ਸਿਲੰਡਰ ਚ ਜ਼ਿਆਦੇ ਆ।
ਮੇਰਾ ਕਰਿਆ ਹੋਇਆ ਪੈਰ ਲਾ ਲੈ।
ਚੱਲ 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 ਚੱਲ।
ਮੇਰਾ ਸਮਾਰਟ ਵਰਕ ਕਰਿਆ ਹੋਇਆ। ਓਏ, ਪ੍ਰਧਾਨ ਵਿੱਚ ਆ ਗਿਆ ਸੀ। ਲੈ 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 ਲੈ।